ਜਿਹੜਾ ਹੁਣ ਸਮਾਂ ਚੱਲ ਰਿਹਾ ਇਲੈਕਸ਼ਨ ਦਾ, ਜਿਹੜੀ ਖਬਰ ਸੁਣਨ ਦੇ ਵਿੱਚ ਆ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਉਹਨਾਂ ਨੇ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ, ਆਜ਼ਾਦ ਦੇ ਤੌਰ ਤੇ ਚੋਣ ਲੜਨਗੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਸਾਰੇ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਈਏ। ਜਿਹੜੇ ਖਡੂਰ ਹਲਕੇ ਦੇ ਵੋਟਰ ਨੇ, ਉਹਨਾਂ ਨੂੰ ਬੇਨਤੀ ਆ ਵੀ ਪਿਛਲੇ ਪਲਾਨ ਦੇ ਵਿੱਚ ਬੀਬੀ ਖਾਲੜਾ ਖੜੀ ਸੀ ਖਡੂਰ ਸਾਹਿਬ ਤੋਂ ਤੇ ਉਹ ਹਾਰ ਗਈ ਸੀਗੀ। ਉਹ ਦਾਗ ਜਿਹੜਾ ਲੱਗਿਆ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਉੱਤੇ, ਉਹ ਜ਼ਰੂਰ ਇਸ ਦਾਗ ਨੂੰ ਧੋਣ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। 14-15 ਮਹੀਨੇ ਤਕਰੀਬਨ ਹੋ ਗਏ ਮੋਰਚਾ ਲੱਗੇ ਨੂੰ, ਫੌਜਾਂ ਡਟੀਆਂ ਬੈਠੀਆਂ ਨੇ, ਚੜ੍ਹਦੀ ਕਲਾ ਦੇ ਵਿੱਚ ਆ। ਜਿਹੜਾ ਹੁਣ ਸਮਾਂ ਚੱਲ ਰਿਹਾ ਇਲੈਕਸ਼ਨ ਦਾ, ਜਿਹੜੀ ਖਬਰ ਸੁਣਨ ਦੇ ਵਿੱਚ ਆ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਉਹਨਾਂ ਨੇ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ, ਆਜ਼ਾਦ ਦੇ ਤੌਰ ਤੇ ਚੋਣ ਲੜਨਗੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਸਾਰੇ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਈਏ। ਜਿਹੜੇ ਖਡੂਰ ਹਲਕੇ ਦੇ ਵੋਟਰ ਨੇ, ਉਹਨਾਂ ਨੂੰ ਬੇਨਤੀ ਆ ਵੀ ਪਿਛਲੇ ਪਲਾਨ ਦੇ ਵਿੱਚ ਬੀਬੀ ਖਾਲੜਾ ਖੜੀ ਸੀ ਖਡੂਰ ਸਾਹਿਬ ਤੋਂ ਤੇ ਉਹ ਹਾਰ ਗਈ ਸੀਗੀ। ਉਹ ਦਾਗ ਜਿਹੜਾ ਲੱਗਿਆ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਉੱਤੇ, ਉਹ ਜ਼ਰੂਰ ਇਸ ਦਾਗ ਨੂੰ ਧੋਣ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਤੇ ਮੈਂ ਹੋਰ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਉੱਥੇ ਖੜੇ ਨੇ, ਜੇ ਤੁਸੀਂ ਪੰਜਾਬ ਨੂੰ ਸਮਰਪਿਤ ਹੋ, ਚਾਹੇ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਆ, ਉਹ ਉੱਥੋਂ ਪਿੱਛੇ ਹਟ ਜੇ, ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਨਾ ਖੜੇ। ਆਪਾਂ ਉਹਨਾਂ ਨੂੰ ਜਿਤਾ ਕੇ ਡਿਬਰੂਗੜ੍ਹ ਜੇਲ੍ਹ ਚੋਂ ਲਿਆਉਣਾ। ਸਰਕਾਰ ਨੇ ਜਿਹੜਾ ਧੱਕਾ ਕੀਤਾ ਸਿੱਖ ਪੰਥ ਦੇ ਨਾਲ, ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰਨੀ ਆ। ਕਈ ਬੰਦੇ ਵਿਰੋਧ ਵੀ ਕਰਨ ਲੱਗ ਗਏ ਵੀ ਕਿਉਂ ਹੁਣ ਇਹ ਚੋਣ ਲੜਨ ਲੱਗੇ। ਹੱਕ ਸਭ ਦਾ ਬਣਦਾ, ਕਿਹਦਾ ਨਹੀਂ ਹੱਕ ਬਣਦਾ? ਸਰਕਾਰ ਧੱਕਾ ਕਰਦੀ ਆ। ਸੰਵਿਧਾਨ ਦੇ ਵਿੱਚ ਸਭ ਦਾ ਹੱਕ ਬਣਦਾ।
ਇਲੈਕਸ਼ਨ ਲੜਨ ਦਾ ਜੇ ਸੰਵਿਧਾਨ ਦੁਆਰਾ ਉਹ ਹੁਣ ਬਾਹਰ ਆ ਸਕਦੇ ਨੇ ਇਲੈਕਸ਼ਨ ਲੜ ਕੇ, ਤਾਂ ਇਹਦੇ ਵਿੱਚ ਮਾੜੀ ਵੀ ਗੱਲ ਵੀ ਕੀ ਆ? ਹਰੇਕ ਦਾ ਹੱਕ ਬਣਦਾ ਇਲੈਕਸ਼ਨ ਲੜਨ ਦਾ, ਇਲੈਕਸ਼ਨ ਲੜਨੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਦਲਜੀਤ ਸਿੰਘ ਜਿਹੜਾ ਕਲਸੀ ਆ, ਉਹਨੂੰ ਵੀ ਟਿਕਟ ਦੇ ਕੇ ਖੜਾਓ, ਉਹਨੂੰ ਵੀ ਬਾਹਰੇ ਕਢਾ ਦਿਓ, ਉਹਨੂੰ ਵੀ ਕਢਾਓ, ਉਹ ਵੀ ਖੜੇ। ਤੇ ਜਿਹੜੇ ਚੰਗੇ ਕਿਰਦਾਰ ਵਾਲੇ ਕੈਂਡੀਡੇਟ ਨੇ ਕਿਤੇ ਵੀ ਖੜੇ ਨੇ, ਮੈਂ ਸਾਰਿਆਂ ਦਾ ਸਮਰਥਨ ਅਸੀਂ ਕਰਾਂਗੇ। ਜਿਵੇਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ, ਦਰਬਾਰ ਸਾਹਿਬ ਦਾ ਬਦਲਾ ਲਿਆ, ਸਿੱਖ ਕੌਮ ਦੀ ਡਿੱਗੀ ਹੋਈ ਪੱਗ ਜਿਹੜੀ ਹੈਗੀ ਆ ਉਹ ਸਿਰ ਤੇ ਰੱਖੀ। ਉਹਨਾਂ ਦਾ ਲੜਕਾ ਖੜਾ ਫਰੀਦਕੋਟ ਤੋਂ ਆਜ਼ਾਦ ਲੜ ਰਿਹਾ, ਉਹਦੀ ਵੀ ਡਟ ਕੇ ਅਸੀਂ ਹਮਾਇਤ ਕਰਦੇ ਹਾਂ ਕਿ ਸਾਨੂੰ ਸਾਰੇ ਪੰਜਾਬੀਆਂ ਨੂੰ ਉੱਥੇ ਉਹਨਾਂ ਦਾ ਜਿਹੜਾ ਹੈਗਾ ਵੋਟ ਪਾ ਕੇ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਭੇਜਣਾ ਚਾਹੀਦਾ। ਜਿਹੜੇ ਉੱਥੇ ਕੈਂਡੀਡੇਟ ਖੜੇ ਨੇ ਹੋਰ ਸਾਰੇ, ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਨੇ। ਤੇ ਬਠਿੰਡਾ ਤੋਂ ਲਖਵਿੰਦਰ ਆਪਣੇ ਜਿਹੜਾ ਲੱਖਾ ਸਿਧਾਣਾ, ਅਸੀਂ ਉਹਦੀ ਡਟ ਕੇ ਹਮਾਇਤ ਕਰਦੇ ਹਾਂ। ਉੱਥੋਂ ਲੱਖੇ ਸਿਧਾਣੇ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਤੇ ਪਾਰਲੀਮੈਂਟ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਸੀਂ ਸਪੋਰਟ ਡਟ ਕੇ ਕਰਦੇ ਹਾਂ। ਹੋਰ ਵੀ ਥਾਵਾਂ ਜਿਹੜੇ ਚੰਗੇ ਕੈਂਡੀਡੇਟ ਨੇ, ਅਸੀਂ ਸਭ ਦੀ ਹਮਾਇਤ ਕਰਾਂਗੇ। ਤੇ ਮੈਂ ਸਮੁੱਚੇ ਪੰਥ ਨੂੰ ਅਪੀਲ ਕਰਦਾ, ਆਓ ਜਿਹੜੇ ਪੰਜਾਬ ਨੂੰ ਜੇ ਬਚਾਉਣਾ ਹੁਣ ਮੌਕਾ, ਇਹ ਇਸੇ ਤਰ੍ਹਾਂ ਬਚਣਾ ਰੌਲਾ ਪਾਉਣ ਨਾਲ ਨਹੀਂ ਹੈਗਾ। ਜੇ ਅਸੀਂ ਇਲੈਕਸ਼ਨ ਦੇ ਵਿੱਚ ਬੰਦੇ ਤਾਰਾਂਗੇ, ਸਾਡੇ ਬੰਦੇ ਐਮਪੀ ਬਣਨਗੇ, ਪਾਰਲੀਮੈਂਟ ਦੇ ਵਿੱਚ ਜਾਣਗੇ, ਤਾਂ ਗੱਲ ਬਣਨੀ ਆ। ਨਿਰਾ ਪੂਰਾ ਹਰ ਰੋਜ਼ ਹੀ ਡਾਂਗਾਂ ਖਾਣੀਆਂ ਪੁਲਿਸ ਤੋਂ, ਹਰ ਰੋਜ਼ ਪਰਚੇ ਪਾਉਣੇ ਜਾਂ ਸਿੰਘਾਂ ਨੂੰ ਧੱਕੇ ਨਾਲ ਜੇਲ੍ਹਾਂ 'ਚ ਬੰਦ ਕਰਨਾ, ਇਹ ਸਰਕਾਰ ਦੀ ਆਮ ਗੱਲ ਹੋ ਗਈ। ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ, ਸਰਕਾਰਾਂ ਜਿਹੜੀ ਚਾਹੇ ਪੰਜਾਬ ਸਰਕਾਰ ਆ, ਸੈਂਟਰ ਦੀ ਬੀਜੇਪੀ ਸਰਕਾਰ ਆ, ਇਹਨਾਂ ਨੇ ਬਹੁਤ ਧੱਕੇ ਕੀਤੇ ਨੇ ਨੌਜਵਾਨਾਂ ਦੇ ਨਾਲ ਬਗੈਰ ਮਤਲਬ ਤੋਂ। ਜਿਹੜੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਹੋਇਆ, ਹੋਰ ਵੀ ਧੱਕੇ ਕਰ ਰਹੇ ਨੇ। ਜੇ ਧੱਕੇਸ਼ਾਹੀ ਬੰਦ ਕਰਨੀ ਹੈ ਤਾਂ ਆਪਾਂ ਨੂੰ ਇਹਨਾਂ ਕੈਂਡੀਡੇਟਾਂ ਨੂੰ, ਇਹਨਾਂ ਨੌਜਵਾਨਾਂ ਨੂੰ ਜਿਤਾਉਣਾ ਪੈਣਾ, ਫੇਰ ਗੱਲ ਬਣਨੀ ਆ। ਬਾਦਲ ਕਿਆਂ ਦਾ ਵੀ ਵਿਰੋਧ ਕਰੋ, ਭਾਜਪਾ ਦਾ ਵੀ ਵਿਰੋਧ ਕਰਨਾ ਆਪਾਂ ਨੇ, ਕਾਂਗਰਸ ਦਾ ਵੀ, ਹੋਰ ਜਿੰਨੇ ਵੀ ਨੇ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਪੰਜਾਬ ਦੇ ਨਾਲ ਧੋਖੇ ਕੀਤੇ ਨੇ, ਦਗੇ ਕੀਤੇ ਨੇ, ਕੋਈ ਵੋਟ ਨਾ ਦਿਓ ਇਹਨਾਂ ਨੂੰ। ਜਿਹੜੇ ਚੰਗੇ ਕੈਂਡੀਡੇਟ ਨੇ ਆਪਾਂ ਨੇ ਉਹਨਾਂ ਨੂੰ ਜਿਤਾ ਕੇ ਜ਼ਰੂਰ ਭੇਜੋ। ਭਾਜਪਾ ਦਾ ਵਿਰੋਧ ਕਰੋ। ਕਿਸਾਨ ਆਗੂਆਂ ਨੂੰ ਬੇਨਤੀ ਆ ਕਿ ਡਟ ਕੇ ਵਿਰੋਧ ਕਰੋ। ਨੌਜਵਾਨੋ, ਆਓ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਡਟੀਏ। ਤੇ ਇੱਥੋਂ ਹਲਕੇ ਦੇ ਵਿੱਚ ਸਾਡੇ ਇੱਥੇ ਮੋਰਚਾ ਲੱਗਿਆ ਹੋਇਆ, ਭਾਈ ਮੋਹਰ ਸਿੰਘ ਬਾਬਾ ਜੀ, ਉਹਨਾਂ ਨਾਲ ਵੀ ਸਲਾਹ ਕੀਤੀ। ਭਾਈ ਪ੍ਰੇਮ ਸਿੰਘ ਜਿਹੜੇ ਸੰਤੇ ਮਾਜਰੇ ਪ੍ਰਧਾਨ ਗੁਰਦੁਆਰਾ ਸਾਹਿਬ ਦੇ, ਹੋਰ ਵੀ ਸਿੰਘ ਨੇ ਬਾਬਾ ਜਿੰਨੇ ਵੀ ਨੇ, ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਡਟ ਕੇ ਸਾਥ ਦਿਆਂਗੇ ਤੇ ਦੇਣਾ ਵੀ ਚਾਹੀਦਾ। ਉਹਨਾਂ ਨੇ ਪੰਥ ਵਾਸਤੇ, ਪੰਜਾਬ ਵਾਸਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਨਸ਼ੇ ਦੇ ਉੱਤੇ ਕਾਬੂ ਪਾਇਆ, ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ ਤੇ ਅਸੀਂ ਡਟ ਕੇ ਸਾਥ ਦਿਆਂਗੇ। ਉੱਥੇ ਜਾ ਕੇ ਪ੍ਰਚਾਰ ਵੀ ਕਰਾਂਗੇ ਭਾਈ ਸਾਹਿਬ ਹੋਣਾਂ ਦਾ ਤੇ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ। ਇਹੋ ਇੱਕੋ ਇੱਕ ਰਾਹ ਗਾ ਜਿਹੜਾ ਚੋਰਨਾਂ ਦੇ ਵਿੱਚ ਉਤਰਨ ਦਾ ਤੇ ਉਹਨਾਂ ਨੇ ਬਾਹਰ ਆਉਣ ਦਾ, ਹੋਰ ਕੋਈ ਰਾਹ ਨਹੀਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਪਾਂ ਇਹਨਾਂ ਦਾ ਡਟ ਕੇ ਸਾਥ ਦਈਏ। ਭੁੱਲਾਂ ਚੁੱਕਾਂ ਦੀ ਖਿਮਾ, ਬਾਕੀ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਜਿਹੜੀਆਂ ਸਾਂਝਾਂ ਪਾਉਂਦੇ ਰਹਾਂਗੇ। ਪੰਜਾਬ ਨੂੰ ਬਚਾ ਲਓ। ਪੰਜਾਬ ਅੱਜ ਧਰਨਿਆਂ ਦਾ ਪੰਜਾਬ ਬਣ ਕੇ ਰਹਿ ਗਿਆ। ਸਾਨੂੰ ਸਰਕਾਰਾਂ ਨੌਜਵਾਨਾਂ ਨੂੰ ਧੱਕੇ ਨਾਲ ਕੁੱਟ ਰਹੀਆਂ ਨੇ, ਹੱਕ ਨਹੀਂ ਦੇ ਰਹੀਆਂ। ਕਿਸਾਨੀ ਦੀ ਬੁਰਾ ਹਾਲ ਆ, ਮਜ਼ਦੂਰਾਂ ਦਾ ਬੁਰਾ ਹਾਲ ਆ, ਨੌਜਵਾਨੀ ਦਾ ਬੁਰਾ ਹਾਲ ਆ। ਨਸ਼ਿਆਂ ਦੀ ਦਲਦਲ ਜਿਹੜੀ ਹੈਗੀ ਆ ਉਹ ਟੁੱਟ ਨਹੀਂ ਰਹੀ। ਨਸ਼ਿਆਂ ਦੇ ਵਿੱਚ ਜਿਹੜਾ ਪੰਜਾਬ ਆ ਉਹ ਇਹਨਾਂ ਸਰਕਾਰਾਂ ਨੇ ਧੱਕੇ ਕਰਦੇ ਆਪ ਵਿਕਾਉਂਦੀਆਂ ਸਰਕਾਰਾਂ ਨਹੀਂ। ਨਸ਼ਾ ਕਿਸੇ ਹੱਦ ਤੱਕ ਬੰਦ ਹੋਣਾ ਚਾਹੀਦਾ। ਜਿਹੜਾ ਕੋਈ ਨਸ਼ੇ ਰੋਕਣ ਦੀ ਗੱਲ ਕਰਦਾ, ਉਹਨੂੰ ਚੱਕ ਕੇ ਅੰਦਰ ਕੀਤਾ ਜਾਂਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਭਾਈ ਅੰਮ੍ਰਿਤਪਾਲ ਸਿੰਘ ਦਾ, ਲੱਖੇ ਸਿਧਾਣੇ ਦਾ, ਸਰਦਾਰ ਮਾਨ ਸਿੰਘ ਸਾਹਿਬ ਦਾ ਤੇ ਫਰੀਦਕੋਟ ਤੋਂ ਜਿਹੜਾ ਭਾਈ ਬੇਅੰਤ ਸਿੰਘ, ਬੀਬੀ ਬਿਮਲ ਕੌਰ ਖਾਲਸਾ ਦਾ ਲੜਕਾ ਜੋ ਚੋਣ ਲੜ ਰਿਹਾ, ਤੇ ਆਪਾਂ ਉਹਨਾਂ ਦਾ ਡਟ ਕੇ ਸਾਥ ਦਈਏ। ਤੇ ਇੱਕ ਹੋਰ ਫਿਰੋਜ਼ਪੁਰ ਤੋਂ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦਾ, ਉਹਨਾਂ ਦਾ ਵੀ ਆਪਾਂ ਡਟ ਕੇ ਸਾਥ ਦੇਣਾ, ਉਹਨਾਂ ਨੂੰ ਵੀ ਜਿੱਤਿਆ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ। ਤੇ ਅਨੰਦਪੁਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ ਭਾਈ ਨਾਗਲਾ ਜੀ, ਉਹਨਾਂ ਦਾ ਵੀ ਆਪਾਂ ਸਾਥ ਦੇਣਾ। ਹੋਰ ਜਿੱਥੇ ਜਿੱਥੇ ਕੈਂਡੀਡੇਟ ਨੇ, ਅਸੀਂ ਸਾਰਿਆਂ ਦਾ, ਜਿਹੜੇ ਪੰਜਾਬ ਦੀ ਗੱਲ ਕਰਨਗੇ, ਨੌਜਵਾਨੀ ਬਚਾਉਣ ਦੀ ਗੱਲ ਕਰਨਗੇ, ਅਸੀਂ ਉਹਨਾਂ ਦਾ ਸਾਥ ਦਿਆਂਗੇ। ਤੇ ਤੁਸੀਂ ਵੀ ਪੰਜਾਬ ਵਾਲੇ ਵਾਸੀਓ ਐਤਕੀ ਸਾਥ ਦਿਓ। ਖਾਸ ਕਰਕੇ ਖਡੂਰ ਸਾਹਿਬ ਦੇ ਵੋਟਰਾਂ ਨੂੰ ਅਪੀਲ ਆ, ਤੁਹਾਡੇ ਤੇ ਲੱਗਿਆ ਹੋਇਆ ਕਲੰਕ ਬੀਬੀ ਖਾਲੜਾ ਵਾਲਾ ਸਮਾਂ ਆ ਗਿਆ ਧੋਣ ਦਾ। ਭਾਈ ਅੰਮ੍ਰਿਤਪਾਲ ਸਿੰਘ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ, ਬਾਹਰ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।